ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਅੱਜ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਧ ਸਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਰਚਨ ਹਾਰੇ ਪੰਜਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦ ਗੁਰਪੁਰਬ ਹੈ ਸਤਿਗੁਰੂ ਜੀ ਜਦ ਤੱਤੀ ਲੋਥੇ ਬੈਠੇ ਸਨ ਤੇ ਸਾਈ ਮੀਆਂ ਮੀਰ ਜੀ ਸਤਿਗ੍ਰਾਮੂ ਮਿਲਣ ਵਾਸਤੇ ਗਏ ਦੇਖ ਕੇ ਚੀਖਾ ਮਾਰਨ ਲੱਗੇ ਸਤਿਗੁਰਾਂ ਦੇ ਸਾਹਮਣੇ ਹੱਥ ਜੋੜ ਖੜੇ ਹੋ ਕੇ ਬੇਨਤੀ ਕਰਨ ਲੱਗੇ ਸਤਿਗੁਰੂ ਤੇ ਕੀ ਬਾੜੇ ਵਰਤਾਰੇ ਹੋ ਤੇ ਕਿਸੇ ਵਿਦਵਾਨ ਨੇ ਬੜਾ ਸੋਣਾ ਲਿਖਿਆ ਉਹ ਕਹਿੰਦਾ ਕਿ ਚਾਰ ਤਰਫੋਂ ਅੱਗ ਵਰਸੇ ਸੇਖ ਸੀ ਤਨ ਸਾੜਦਾ ਛਲ ਛਲ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ ਸائیں ਮਈਂ ਅਮੀਰ ਡਿੱਠਾ ਹਾਲ ਆਜਾਦ ਯਾਰ ਦਾ ਉਹੋ ਵਿਅਕਲ ਰੋਪਿਆ ਚੀਖਾਂ ਤੇ ਤਾਂ ਹੀ ਮਾਰਦਾ ਅਗੋਂ ਕਿਹਾ ਸਤਗੁਰਾਂ ਸੁਣੋ ਈਆ ਛੋੜੋ ਪ੍ਰੀਤ ਕੀ ਚਾਮ ਸੇ ਕਿਆ ਹੁਵਾ ਤਨ ਸਾੜ ਰਹਾ ਹਮ ਸ਼ਾਂਤ ਹੈ ਹਰ ਨਾਮ ਸੇ ਜੇਠ ਦਾ ਮਹੀਨਾ ਤੱਤਾ ਜਹਾਂਗੀਰ ਤੱਤਾ ਚੰਦੂ ਤੱਤਾ ਪਾਣੀ ਤੱਤਾ ਲੋਹ ਤੱਤੀ ਅਗ ਤੱਤੀ ਰੇਤ ਤੱਤੀ ਸਾਰੇ ਹੀ ਉਸ ਵਕਤ ਉਥੇ ਤੱਤੇ ਸੰ ਕਿਨ ਸਾਰੇ ਤੱਤਿਆਂ ਦੇ ਵਿੱਚ ਅੰਦੇ ਸੰਤਾਂ ਕੇਵਲ ਸਤਿਗੁਰੂ ਧੰਨ ਗੁਰਵਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੱਤੀ ਰੋ ਤੇ ਬੈਠ ਕੇ ਇਹ ਸ਼ਬਦ ਗਾਇਆ ਕਿ ਤੇਰਾ ਕੀਆ ਮਿੱਠਾ ਲੱਗਾ ਹਰ ਨਾਮ ਪਦਾਰਥ ਨਾਨਕ ਮੰਗਾ ਖਾਸਾ ਜੀ ਅੱਜ ਸਤਿਗੁਰਾਂ ਦਾ ਸ਼ਹੀਦੀ ਦਿਗੁਰਪੁਰਬ ਹੈ ਆਓ ਵਾਹ ਸਤਿਗੁਰਾਂ ਦੇ ਪਾਵਨ ਚਰਨਾਂ ਤੇ ਸਿਰ ਝੁਕਾ ਕੇ ਸਤਿਗੁਰਾਂ ਦੀ ਉਸ ਮਹਾਨ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰੀਏ ਸ਼ਰਧਾ ਸਤਕਾਰ ਭੇਟ ਕਰੀਏ ਔਰ ਸਤਗੁਰਾਂ ਦੀ ਪਾਵਨ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ